ਕਾਰਜ ਆਵੈ ਰਾਸ। ਇੱਕ ਵਾਰੀ ਸੀਸ ਝੁਕਾ ਕੇ ਫਤਿਹ ਬੁਲਾ ਦਿਓ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਨਾਅਰਾ ਕਰੋ ਬੁਲੰਦ। ਸਭ ਦੇ ਮੁਖ ਚੋਂ ਫਤਿਹ ਦਾ ਜਵਾਬ ਗੱਜ ਵੱਜ ਕੇ ਆਉਣਾ ਚਾਹੀਦਾ ਜੀ। ਸੀਸ ਝੁਕਾ ਕੇ ਆਦਰ ਸਤਿਕਾਰ ਦੇ ਨਾਲ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਰਿੰਪੀ ਨਿਮਾਣੀ ਜਿਹੀ, ਤੁਹਾਡੇ ਪੈਰਾਂ ਦੀ ਧੂੜ। ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਮੇਲੇ 'ਚ ਸ਼ਿਰਕਤ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਕਿ ਸਾਡੇ ਪੰਜਾਬੀ ਲੋਕ ਗਾਇਕ ਜਿਨ੍ਹਾਂ ਨੂੰ ਬੱਚਾ ਬੱਚਾ ਜਾਣਦਾ ਹੈ, ਸਾਡੇ ਵੀਰ ਧਰਮਪ੍ਰੀਤ ਜੀ ਦੀ ਯਾਦ ਵਿੱਚ ਅੱਜ ਦਾ ਇਹ ਮੇਲਾ ਹੋ ਰਿਹਾ ਹੈ। ਸੋ ਉਹਨਾਂ ਦਾ ਪਰਿਵਾਰ ਵੀ ਇੱਥੇ ਪਹੁੰਚਿਆ, ਸਾਡੇ ਮਾਤਾ ਜੀ ਬਲਵੀਰ ਕੌਰ, ਉਹਨਾਂ ਦੀ ਭਰਜਾਈ ਕਰਮਜੀਤ ਕੌਰ ਤੇ ਸਾਡੇ ਬਾਈ ਕਾਲਾ ਜੀ, ਸਮੂਹ ਸਾਰਾ ਪਰਿਵਾਰ ਪਹੁੰਚਿਆ, ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੀ ਹਾਂ। ਇਸ ਦੇ ਨਾਲ ਹੀ ਸਾਡੇ ਗ੍ਰਾਮ ਪੰਚਾਇਤ ਸਮੂਹ ਮੌਜੀਆਂ ਨਿਵਾਸੀ ਸਾਡੇ ਭੈਣ ਜੀ ਜਸਵਿੰਦਰ ਕੌਰ, ਪੰਚਾਇਤ ਸਰਪੰਚ ਕਿੱਥੇ ਜੇ ਬੈਠੇ? ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧਾਈ ਤੁਹਾਨੂੰ। ਤੇ ਸਾਡੇ ਜਸਪਾਲ ਸਿੰਘ ਜੀ ਜੋ ਮੇਰੇ ਹਸਬੈਂਡ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ। ਸਾਡੇ ਨਿਰਮਲ ਮੌਜੀਆ ਜੀ, ਸਾਡੇ ਨਿਰਮਲ ਮੌਜੀਆ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਰਾਮ ਸਿੰਘ ਜੀ ਪ੍ਰਧਾਨ ਸਾਹਿਬਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਕਾਫੀ ਟਾਈਮ ਹੋ ਗਿਆ ਇੱਥੇ ਅਸੀਂ ਨਗਰ ਕੀਰਤਨ 'ਚ ਵੀ ਗੁਰਦੁਆਰਾ ਸਾਹਿਬ ਸੇਵਾ ਕਰਕੇ ਗਏ ਸੀ, ਤੁਸੀਂ ਬਹੁਤ ਪਿਆਰ ਦਿੱਤਾ, ਸੰਗਤ ਨੇ ਬਹੁਤ ਸਤਿਕਾਰ ਦਿੱਤਾ ਸੀ, ਬਹੁਤ ਬਹੁਤ ਧੰਨਵਾਦ। ਸਾਡੇ ਅੰਗਰੇਜ਼ ਸਿੰਘ ਜੀ ਨੰਬਰਦਾਰ ਅਤੇ ਸਾਡੇ ਜਸਵਿੰਦਰ ਸਿੰਘ ਜੀ ਮੌਜੀਆ, ਜਿਨ੍ਹਾਂ ਦੀ ਬਦੌਲਤ ਅੱਜ ਦਾ ਅਸੀਂ ਇਹ ਮੇਲਾ ਹੋ ਰਿਹਾ ਹੈ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਸਾਥ ਦਿਆ ਕਰੋ ਸਾਰੀ ਮੇਲਾ ਕਮੇਟੀ ਦਾ। ਸੋ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਹੀ ਮੇਰੇ ਟਾਂਡੀਆਂ ਪਿੰਡ ਦੀ ਬੱਚੀ ਪੁਸ਼ਪਿੰਦਰ ਕੌਰ ਜੋ ਇੱਥੇ ਵਿਆਹੀ ਹੋਈ ਹੈ ਤੇਜਪਾਲ ਸਿੰਘ ਜੀ ਫੌਜੀ ਸਾਹਿਬ ਨੂੰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸਾਨੂੰ ਸਪੈਸ਼ਲ ਤੌਰ ਤੇ ਲੈਣ ਵਾਸਤੇ ਆਏ, ਕੋਈ ਗੱਲ ਨਹੀਂ, ਘਰੇ ਜ਼ਰੂਰ ਜਾਵਾਂਗੇ। ਅਤੇ ਸਾਡੇ ਰਾਮਪਾਲ ਸਿੰਘ ਜੀ ਛਾਪਿਆਂ ਵਾਲੇ ਗੀਤਕਾਰ, ਜਿਨ੍ਹਾਂ ਦਾ ਮੈਂ ਗੀਤ ਗਾਇਆ ਤੇ ਮੈਂ ਕੋਈ ਇਹੋ ਜਿਹੀ ਜੇਲ੍ਹ ਨਹੀਂ ਛੱਡੀ ਜਿੱਥੇ ਮੈਂ ਪ੍ਰੋਗਰਾਮ ਨਾ ਲਾਇਆ ਹੋਵੇ। ਸਾਰੀਆਂ ਜੇਲ੍ਹਾਂ 'ਚ ਪ੍ਰੋਗਰਾਮ ਮੇਰੇ ਹੋਏ। ਦੂਰ ਦਾ ਅੱਖ ਨੂੰ ਗੀਤ ਚੱਲਿਆ ਸੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਾਡੇ ਗੈਬੀ ਬਹਿਣੀਵਾਲ ਜੀ, ਕੇਦੀਪ ਜੀ ਬਹਿਣੀਵਾਲ, ਸਾਡੇ ਜਸਵੀਰ ਚੌਹਾਨ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਗੋਰਾ ਸਾਊਂਡ ਵੱਟ ਕੱਢੀ ਜਾਂਦੇ, thank you. ਸਾਡੇ ਬਲਜਿੰਦਰ ਸਿੰਘ ਜੀ ਧਮਕ ਪੰਜਾਬ ਦੀ ਲੈਬ ਤੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਹਾਂਜੀ, ਸੋ ਸਾਰੇ ਸਮੂਹ ਗ੍ਰਾਮ ਪੰਚਾਇਤ ਅਤੇ ਸਾਰੇ ਆਏ ਹੋਏ ਸਿੰਗਰ, ਸਾਡੇ ਜਾਗਦਾ ਪੰਜਾਬ ਚੈਨਲ ਤੋਂ ਵਿਕਰਮ ਵਿੱਕੀ ਜੀ ਅਤੇ ਸਾਡੇ ਚੜ੍ਹਦੇ ਸੂਰਜ ਤੋਂ ਗੋਗੀ ਜੀ, ਜਿਹੜੇ ਸਾਡੀ ਟੀਮ ਦੇ ਵਿੱਚ ਕੰਮ ਕਰਦੇ ਆ, ਹਰ ਜਗ੍ਹਾ ਮੇਰੇ ਨਾਲ ਸਾਥ ਦਿੰਦੇ ਆ, ਤਹਿ ਦਿਲੋਂ ਸਾਰੀ ਟੀਮ ਦਾ ਧੰਨਵਾਦ ਕਰਦੇ ਆ।